ਚੱਲ ਤੂੰ ਲੇਟ ਜਾ ਤੇ ਮੈਂ ਜਰਾ ਕੁ ਨਾ ਆਵਾਜ਼ ਦੇਣੀ ਸੀਮਾ ਨੂੰ, ਫਿਰ ਪੁੱਛਦੇ ਆ ਉਹਨੂੰ ਕੀ ਬਣ। ਸੀਮਾ, ਸੀਮਾ!
ਆਈ ਜੀ।
ਆਈ ਜਰਾ।
ਹਾਂਜੀ ਮੰਮਾ।
ਸੀਮਾ, ਦਾਲ ਬਣਾਈ ਆ?
ਨਹੀਂ ਮੰਮਾ, ਦਾਲ ਤੇ ਨਹੀਂ ਬਣਾਈ ਹੈਗੀ ਮੈਂ।
ਬਣਾ ਲੈਣੀ ਸੀ ਨਾ ਤੂੰ ਤੇ ਉਹਨੂੰ ਕੱਲ ਦਾ ਰਸ ਬ੍ਰੈਡ ਤੇ ਹੀ ਰੱਖਿਆ ਵਾ।
ਮੰਮਾ, ਰੋਟੀ ਮਨਾ ਕੀਤੀ ਹੋਈ ਆ, ਤਾਂ ਕਰਕੇ ਮੈਂ ਰਸ ਬ੍ਰੈਡ ਦਿੱਤੀ ਆ।
ਆਹ ਜੀ ਰੋਟੀ ਮਨਾ ਤੇ ਇਹ ਥੋੜੀ ਕਿ ਰਸ ਬ੍ਰੈਡ ਤੇ, ਸਵੇਰੇ ਬ੍ਰੈਡ ਦੇ ਦਿੰਦੀ ਆ, ਰਾਤ ਨੂੰ ਰਸ ਫੜਾ ਦਿੰਦੀ ਆ। ਹਰ
ਦੀਦੀ, ਟਾਈਫਾਇਡ ਦੇ ਵਿੱਚ ਰੋਟੀ ਮਨਾ ਕੀਤੀ ਆ, ਤਾਂ ਕਰਕੇ ਤੁਹਾਨੂੰ ਰਸ ਬ੍ਰੈਡ ਦਿੰਨੀ ਆ ਤੇ ਵਿੱਚ ਮੈਂ ਐਪਲ ਵੀ ਤੇ ਕੱਟ ਕੇ ਦਿੱਤਾ ਸੀ ਤੁਹਾਨੂੰ।
ਆਪਣੇ ਦਿਮਾਗ ਤੋਂ ਕੰਮ ਨਹੀਂ ਆਂਦਾ? ਹੁਣ ਮੈਂ 8 ਦਿਨ ਜੇ ਮੈਨੂੰ ਡਾਕਟਰ ਰੋਟੀ ਤੋਂ ਮਨਾ ਕਰ ਦੇਗਾ ਕੁਛ ਵੀ ਚੀਜ਼ ਤੋਂ, ਮੈਂ ਹੁਣ ਚਾਹ ਰਸ ਹੀ ਖਾਈ ਜਾਊਂਗੀ? ਹੈਂ, ਕਦੀ ਮੈਂ ਬ੍ਰੈਡ ਖਾ ਲਾਂ, ਕਦੀ ਮੈਂ ਰਸ ਖਾ ਲਾਂ। ਹੋਰ ਥੋੜੀਆਂ ਸਬਜ਼ੀਆਂ ਨੇ, ਕਮ ਸੇ ਕਮ ਤੂੰ ਦਾਲ ਹੀ ਬਣਾ ਲੈਂਦੀ।
ਦੀਦੀ, ਤੁਸੀਂ ਮੈਨੂੰ ਦੱਸੋ ਕੀ ਦਿਲ ਕਰਦਾ ਤੁਹਾਡਾ ਖਾਣ ਨੂੰ? ਜੋ ਦਿਲ ਕਰਦਾ ਵਾ ਮੈਂ ਉਹੀ ਬਣਾ ਦਿੰਨੀ ਆ ਤੁਹਾਨੂੰ।
ਮੈਂ ਵੈਸੇ ਨਾ ਸੀਮਾ ਤੇਰਾ ਇਹ ਹਿਸਾਬ ਲਾ ਕੇ ਵੇਖਿਆ, ਤੂੰ ਨਾ ਕੰਮ ਤੋਂ ਭੱਜਦੀ ਆ।
ਸੀਮਾ, ਏਦਾਂ ਕਰ, ਵੇਖ ਦਾਲ ਬਣਾ ਲੈ, ਇਹਨੂੰ ਦਾਲ ਦਾ ਪਾਣੀ ਦੇ ਦੇ। ਵੇਖ ਬੜੀਆਂ ਚੀਜ਼ਾਂ, ਭਾਵੇਂ ਖਿਚੜੀ ਬਣਾ ਕੇ ਦੇ ਦੇ। ਬਿਮਾਰ ਬੰਦੇ ਨੂੰ ਰੋਟੀ ਨਹੀਂ ਦੇਣੀ, ਮੈਨੂੰ ਪਤਾ ਟਾਈਫਾਇਡ 'ਚ ਨਹੀਂ ਦੇਣੀ, ਪਰ ਖਿਚੜੀ ਬਣਾ ਦੇ, ਦਲੀਆ ਬਣਾ ਦੇ, ਭਾਵੇਂ ਲੂਣ ਵਾਲਾ ਬਣਾ ਦੇ, ਭਾਵੇਂ ਦੂਜਾ ਬਣਾ ਦੇ, ਮਿੱਠਾ ਬਣਾ ਦੇ, ਇਹੋ ਜਿਹੀਆਂ ਚੀਜ਼ਾਂ ਦੇ ਦੇ ਜਿਹੜੀ ਉਹਦੇ ਸਰੀਰ 'ਚ ਥੋੜੀ ਬਹੁਤੀ ਤਾਕਤ ਵੀ ਪਵੇ। ਬ੍ਰੈਡਾਂ ਨਾਲ ਕੀ ਛਾਤੀ ਤੇ ਜੰਮਣਾ।
ਬ੍ਰੈਡਾਂ ਤੇ ਨਿਰੇ ਸੇਬ ਨਾਲ ਮੇਰੇ 'ਚ ਤਾਕਤ ਪੈਣੀ? ਦਵਾਈਆਂ ਖਾ ਖਾ ਕੇ ਤੇ ਮੇਰਾ ਮੂੰਹ ਅੱਗੇ ਐ ਕੋੜਾ ਹੋਇਆ ਪਿਆ ਵਾ। ਕਮ ਸੇ ਕਮ ਦਾਲ ਹੀ ਬਣਾ ਦਿੰਦੀ ਮੂੰਗੀ ਮਸਰਾਂ ਦੀ, ਕੋਈ ਛੋਲਿਆਂ ਦੀ ਤਰੀ ਹੋ ਜਾਂਦੀ, ਕੋਈ ਇਹੋ ਜਿਹੀ ਲਿਕੁਇਡ ਚੀਜ਼ ਨਾਲ ਮੂੰਹ ਦਾ ਸਵਾਦ ਬਦਲ ਜਾਂਦਾ ਵਾ।
ਦੀਦੀ, ਤੁਸੀਂ ਕਰਾਰਾ ਜਿਹਾ ਹੀ ਕੁਛ ਖਾਣਾ ਨਾ, ਮੈਨੂੰ ਦੱਸੋ ਛੋਲਿਆਂ ਦੀ ਦਾਲ ਦਾ ਪਾਣੀ ਪੀਣਾ ਵਾ ਕਿ ਮੂੰਗੀ ਮਸਰਾਂ ਦੀ ਦਾਲ ਦਾ ਬਣਾਵਾਂ?
ਨਹੀਂ ਭੈਣਾ, ਛੋਲੇ ਤੂੰ ਰਾਤ ਦੇ ਭਿਓਏ ਹੁੰਦੇ ਤੇ ਫੇਰ ਹੀ ਮੈਂ ਛੋਲਿਆਂ ਦਾ ਪਾਣੀ ਪੀ ਲੈਣਾ ਸੀ ਤਰੀ ਬਣਾ ਕੇ। ਹੁਣ ਤੂੰ ਇਹ ਕੰਮ ਕਰ, ਜਾਂ ਮੂੰਗੀ ਮਸਰਾਂ ਦੀ ਦਾਲ ਤੇ ਝੱਟ ਬਣ ਜਾਂਦੀ ਆ, ਤੇ ਮੈਨੂੰ ਉਹ ਦਾਲ ਨਾ ਦੇਈਂ ਜਰਾ ਕਿ ਪਾਣੀ ਪਾਣੀ ਪਤਲੀ ਜੀ ਹੋਵੇ।
ਤੇ ਸੀਮਾ, ਮੇਰੇ ਕੋਲ ਨਾ ਅੱਗੇ ਨਹੀਂ ਬੋਲਿਆ ਜਾਣ ਡਿਆ, ਤੇ ਤੂੰ ਹੁਣ ਨਾ ਨਾ ਖਪਾ ਮੈਨੂੰ। ਤੇ ਜਾ ਕੇ ਨਾ, ਤੈਨੂੰ ਵੀ ਪਤਾ ਵਾ ਵੀ ਦਾਲ ਦਾ ਪਾਣੀ ਦੇਣਾ, ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ? ਜਾ ਕੇ ਤੇ ਮੂੰਗੀ ਮਸਰਾਂ ਦੀ ਦਾਲ ਛੇਤੀ ਬਣ ਜਾਣੀ ਆ, ਉਹਦਾ ਪਾਣੀ ਦੇ ਇਹਨੂੰ।
ਠੀਕ।
ਹੁਣ ਲੈ ਆਈ ਛੇਤੀ, ਗਿੱਲਾ ਪੀਣ ਨਾ ਪਾ ਕੇ ਬਹਿ ਜੀ, ਮੈਨੂੰ ਭੁੱਖ ਲੱਗੀ ਅੱਗੇ ਹੀ।
ਦੀਦੀ, ਦਾਲ ਦਾ ਪਾਣੀ ਲਾਉਣ ਲੱਗੇ ਟਾਈਮ ਤੇ ਲੱਗਣਾ ਹੀ ਆ। ਜੇ ਕੁੱਕਰ 'ਚ ਵਿਸਲ ਬਣਾਈ ਨਾ ਤੇ ਨਹੀਂ ਸਹੀ ਬਣਨਾ। ਮੈਂ ਨਾ ਫਰਾਈ ਪੈਨ 'ਚ ਬਣਾਉਣੀ ਆ ਦਾਲ ਤੇ ਉਹਦਾ ਪਾਣੀ ਫਿਰ ਬੜਾ ਵਧੀਆ ਲੱਥੇਗਾ।
ਚੱਲ ਜਾ, ਜੋ ਵੀ ਕਰਨਾ ਛੇਤੀ ਕਰ।
ਸੀਮਾ, ਕੀ ਬੁੱਤ ਬਣ ਕੇ ਖਲੋਤੀ ਹੋਈ ਆ, ਵੇਖੀ ਜਾਨੀ ਆ, ਹੈਂ? ਜਿੱਲੇ ਕੰਮ ਕਰਦੀ ਆ ਤੂੰ ਵੀ। ਉਹ ਜਾ ਕੇ ਬਣਾ ਲੈ, ਉਹਨੂੰ ਦੇ ਲਿਆ ਕੇ। ਪਤਾ ਨਹੀਂ ਇਹਨੂੰ ਕੁੜੀ ਨੂੰ ਕੀ ਹੈਗਾ, ਜ਼ਰੂਰ ਇਹਨੇ ਮੈਨੂੰ ਬੁਲਾਉਣਾ ਹੁੰਦਾ, ਜ਼ਰੂਰ ਬੁਲਾਉਣਾ ਹੁੰਦਾ।
ਇੱਕ ਪਤਾ ਨਹੀਂ ਕੀ ਕਰਦੀ ਰਹਿੰਦੀ, ਕੋਈ ਕੰਮ ਕਰ ਲਓ। ਹਾਂਜੀ ਹਾਂਜੀ। ਹੈਂ, ਦੱਸ।
ਮੈਂ ਮਨਮੀਤ ਬੜਾ ਸੋਚਦੀ ਆ ਵੀ ਨਾ ਹੀ ਮੈਂ ਬੋਲਾਂ।
ਇਹ ਤੇ ਨਾ ਮੇਰੇ ਨਾਲੋਂ ਤੇ ਜ਼ਿਆਦਾ ਇਹ ਰਹੀ ਖਈ ਹੈਗੀ।
ਉਹੀ ਆ ਨਾ।
ਆਹੋ, ਇਹਨੂੰ ਅੰਦਰੋਂ ਅੰਦਰ ਹੀ ਸਾੜਾ ਇਹ ਹੋਣਾ ਕਿ ਲੈ ਮਸਾਂ ਗਈ ਤੇ ਫੇਰ ਆ ਗਈ, ਹੁਣ ਫੇਰ ਮੈਨੂੰ ਇਹਦੀ ਸੇਵਾ ਕਰਨੀ ਪੈਣੀ। ਹੈਂ, ਆਪਣਾ ਟਾਈਮ ਮੈਨੂੰ ਭੁੱਲ ਗਿਆ ਨਾ। ਜਿੱਦਣ ਹੁਣ ਡਿੱਗੀ, ਕੱਪ ਵੱਜਾ ਵਾ ਤੇ ਮੈਂ ਉਸੇ ਵੇਲੇ ਕਿੰਨੇ ਦਿਨ ਇਹਦੇ ਕੰਮ ਕਰਦੀ ਰਹੀ, ਕੰਮ ਨੂੰ ਇਹਨੂੰ ਹੱਥ ਨਹੀਂ ਲਾਉਣ ਦਿੱਤਾ।
ਉਹੀ ਮਨਮੀਤ, ਮੈਂ ਤੇ ਉਹੀ ਕਹਿਣ ਡਈ ਵੀ ਮੇਰਾ ਕਿਸੇ ਵੇਲੇ ਨਾ ਮੈਂ ਕਹਿੰਦੀ ਵੀ ਮੈਂ ਨਾ ਬੋਲਾਂ, ਪਰ ਜਾਣ ਕੇ ਮੈਨੂੰ ਬੁਲਾਉਂਦੀ, ਜਾਣ ਕੇ ਮੈਨੂੰ ਮਜਬੂਰ ਕਰਦੀ ਵੀ ਮੈਂ ਬੋਲਦੀ, ਫਿਰ ਮੈਂ ਬੋਲਦੀ ਆ।
ਇਹ ਬੋਲਣ ਤੋਂ ਮਜਬੂਰ ਕਰਦੀ ਆ। ਕਰਦੀ ਆ ਮਜਬੂਰ ਕਰਦੀ ਵੀ ਦੱਸ ਸਾਨੂੰ ਪੁੱਛਣ ਆਈ ਵੀ ਕਿਹੜੀ, ਤੈਨੂੰ ਨਹੀਂ ਪਤਾ ਕਿ ਬਿਮਾਰ ਬੰਦੇ ਨੂੰ ਕਿਹੜੀ ਚੀਜ਼ ਦੇਈਦੀ ਆ? ਹੈਂ? ਕੋਈ ਹਾਲ ਨਹੀਂ ਇਹਦਾ ਵੈਸੇ। ਸਿਰ ਪੀੜ ਮੇਰਾ ਅੱਗੇ ਹੋਣ ਡਿਆ ਤੇ ਫਿਰ।
ਚੱਲ ਤੂੰ ਕੋਈ ਨਹੀਂ, ਤੂੰ ਰੈਸਟ ਕਰ, ਹੁਣੇ ਬਣਾ ਦਿੰਦੀ ਤੈਨੂੰ ਤੇ ਤੂੰ ਲੈ, ਬਾਅਦ ਚ ਮੈਨੂੰ ਕਹਿੰਨੀ ਆ ਕੋਈ ਖਿਚੜੀ ਕੁਚੜੀ ਨਾਲ ਬਣਾ ਦੇਵੇ।
ਦੀਦੀ, ਕੀ ਹਾਲ ਤੁਹਾਡਾ ਹੁਣ?
ਠੀਕ ਆ ਵੀਰ।
ਠੀਕ ਹੈ ਨਾ ਹੁਣ?
ਹਾਂ, ਫਰਕ ਲੱਗਦਾ।
ਅੱਛਾ।
ਆਹ ਕੀ ਹੈ Lucky?
ਉਹ ਮੰਮੀ, ਆ ਜਿਹੜਾ ਮੋਟਰ ਦਾ ਸੜ ਨਹੀਂ ਗਿਆ ਬਕਸਾ, ਇਹ ਲੈ ਕੇ ਆਇਆ, 2500 ਦਾ ਆਇਆ ਜੇ।
ਕਦੋਂ ਸੜਿਆ ਵਾ?
ਅੱਜ ਸਵੇਰ ਦਾ ਹੀ ਸੜਿਆ। ਇਹਨੇ ਮੈਨੂੰ ਫੋਨ ਕੀਤਾ ਸੀ ਵੀ ਮੋਟਰ ਦਾ ਬਕਸਾ ਸੜ ਗਿਆ ਜੇ, ਨਵਾਂ ਲਈ ਆਇਓ। ਤੇ ਮੈਂ ਬਿਜਲੀ ਵਾਲੇ ਨੂੰ ਕੀਤਾ ਫੋਨ, ਆ ਕੇ ਲਾ ਜਾਂਦਾ ਵਾ।
ਅੱਛਾ। ਆਹ ਕੁੜੀ ਦੇ ਹੱਥੋਂ ਨਾ ਨੁਕਸਾਨ ਹੀ ਲਿਖਿਆ, ਕਦੀ ਕੋਈ ਨੁਕਸਾਨ ਕਰ ਦਿੰਦੀ, ਕਦੀ ਕੋਈ ਨੁਕਸਾਨ ਕਰ ਦਿੰਦੀ।
ਇਹ ਕੀ ਪਤਾ ਕਿੰਨੇ ਚਿਰ ਦੀ ਇਹਨੇ ਮੋਟਰ ਚਲਾਈ ਹੋਣੀ ਆ ਜਿਹੜਾ ਸੜ ਗਿਆ।
ਬੱਤੀ ਵਧਣ ਘਟਣ ਡਈ ਸੀ ਸਵੇਰ ਦੀ, ਤੈਨੂੰ ਨਹੀਂ ਪਤਾ ਲੱਗਦਾ? ਜੇ ਬੱਤੀ ਵੱਧਦੀ ਘਟਦੀ ਤੇ ਨਾ ਮੋਟਰ ਚੱਲਾਵੇ, ਉਹ ਸੜਨਾ ਹੀ ਫਿਰ।
ਤੁਸੀਂ ਮੰਮਾ ਘਰ 'ਚ ਰਹਿੰਦੇ, ਤੁਸੀਂ ਥੋੜਾ ਧਿਆਨ ਦੇ ਦਿਆ ਕਰੋ। ਤੁਸੀਂ ਵੇਖਿਆ ਕਰੋ ਨਾ ਕੀ ਕਰਦੀ ਪਈ ਆ, ਤੁਸੀਂ ਸਮਝਾਓ ਥੋੜਾ ਜਿਹਾ।
ਤੇ ਮੰਮੀ ਨੇ ਦੱਸ ਉਹਦੇ ਮਗਰ ਮਗਰ ਥੋੜੀ ਤੁਰੀ ਫਿਰਨਾ ਵਾ ਵੀ ਉਹ ਕੀ ਕਰਦੀ ਕੀ ਨਹੀਂ ਕਰਦੀ।
ਕੀ ਸਮਝਾਵਾਂ ਦੱਸ, ਹੈ ਉਹੀ ਗੱਲਾਂ ਕਰਦਾ ਵਾ। ਹੈਂ, ਬਾਰ ਬਾਰ ਮੈਂ ਕਹਿਣ ਤੇ ਡਈ ਵੀ ਬਾਰ ਬਾਰ ਮੈਂ ਟੋਕੀ ਜਾਵਾਂ, ਕਰੀ ਜਾਵਾਂ, ਮੈਨੂੰ ਆਪ ਨੂੰ ਨਹੀਂ ਚੰਗਾ ਲੱਗਦਾ।
ਮੇਰਾ ਤੇ 2500 ਲੱਗ ਗਿਆ ਨਾ ਭੈਣੇ।
ਉਹ ਤੇ ਲੱਗਣਾ ਹੀ ਫਿਰ ਜਿਹੜੀ ਚੀਜ਼ ਖਰਾਬ ਹੋ ਗਈ।
ਤੇ ਫਿਰ ਲਾਣਾ ਹੀ ਫਿਰ, ਹੁਣ ਮੈਨੂੰ ਕੀ ਸੁਣਾਉਣ ਡਿਆ?
ਉਹ ਨਾ 500
ਤੇਰੀ ਜਨਾਨੀ ਨੇ ਨੁਕਸਾਨ ਕੀਤਾ, ਮੈਂ ਕੀਤਾ ਵਾ?
500 ਰੁਪਇਆ ਉਹਨੇ ਵੱਖਰਾ ਲੈ ਜਾਣਾ ਮੇਰੇ ਕੋਲ ਫਿਟਿੰਗ ਦਾ।
3000 ਨੂੰ ਪੈ ਜਾਣਾ।
ਉਹਦਾ ਪੈ ਗਿਆ 3000 ਨੂੰ ਕੇ।
ਉਹ ਨਾ ਉਹਨੇ ਕਮਾਏ ਨਹੀਂ ਜਿੰਨੇ ਮੈਂ ਇੱਥੇ ਲਾਤੇ ਆ।
ਚੱਲ ਇਹ ਆ ਕਿ ਜਿਹੜੀ ਹੁਣ ਚੀਜ਼ ਦਾ ਨੁਕਸਾਨ ਹੋ ਗਿਆ, ਠੀਕ ਤੇ ਕਰਵਾਉਣੀ ਪੈਣੀ ਆ।
ਉਹ ਤੇ ਕਰਾਉਣੀ ਪੈਣੀ, ਪਾਣੀ ਤੋਂ ਬਿਨਾਂ ਕਿਤੇ ਗੁਜ਼ਾਰਾ ਵਾ?
ਆਹੋ।
ਹਾਂ, ਉਹੀ ਨਾ ਵੀ ਜੇ ਹੁਣ ਖਾਲੀ ਹੋ ਗਈ ਟੈਂਕੀ ਤਾਂ ਕਿੱਥੇ ਜਾਣਾ ਮੁੜ ਕੇ।
ਬਸ ਬਸ, ਮਿੰਟ ਮਿੰਟ ਤੇ ਬਾਥਰੂਮ ਆਈ ਜਾਓ। ਤੇ ਫਿਰ ਵੀਰ ਨਾਲੇ ਮੇਰੀ ਗੱਲ ਸੁਣ, ਤੂੰ ਕੱਲ ਦਾ ਕਹੀ ਜਾਂਦਾ ਤੇਰੀਆਂ ਰਿਪੋਰਟਾਂ ਰਿਪੋਰਟਾਂ, ਤੇ ਕੀ ਆਇਆ ਕਿ ਮੇਰੀ ਰਿਪੋਰਟ 'ਚ ਟਾਈਫਾਇਡ ਹੀ ਕਹੀ ਜਾਂਦਾ ਤੂੰ?
ਹਾਂ ਭੈਣੇ, ਟਾਈਫਾਇਡ ਹੀ ਆਇਆ, ਉਹ ਵੀ ਥੋੜਾ ਜਿਹਾ ਆਇਆ। ਕੋਈ ਨਹੀਂ, ਦਵਾਈ ਖਾਏਂਗੀ ਫਰਕ ਪੈ ਜਾਏਗਾ।
ਲੈ, ਟਾਈਫਾਇਡ ਤੇ ਗਈ, ਮੈਨੂੰ ਰਿਪੋਰਟ ਤੇ ਵਿਖਾਓ ਆਇਆ ਕਿ ਮੈਂ ਵੇਖਾਂ ਤੇ ਸਹੀ, ਮੈਨੂੰ ਇੰਨੀ ਕੁ ਨੌਲੇਜ ਹੈਗੀ ਆ।
ਉਹ ਮੈਂ ਵਿਖਾ ਦਿੰਦਾ ਰਿਪੋਰਟਾਂ, ਤੈਨੂੰ ਆਪਣੇ ਭਰਾ ਤੇ ਨਹੀਂ ਵਿਸ਼ਵਾਸ ਹੈਗਾ?
ਤੇ ਤੂੰ ਦਿਖਾ ਦੇ ਹਾਂ, ਫਿਰ ਕੀ ਹੋ ਗਿਆ?
ਵਿਖਾਓ।
ਉਹ ਮੈਂ ਲਿਆਉਣਾ ਵਾ, ਇੱਥੇ ਪਈਆਂ ਬਾਹਰ।
ਲਿਆ।
ਉਹ ਟਾਈਫਾਇਡ ਇੰਨਾ ਕੁ ਸਰੀਰ ਐ ਟੁੱਟੀ ਜਾਂਦਿਆ ਵਾ, ਲੱਤਾਂ ਮੇਰੀਆਂ ਪੀੜ ਕਰੀ ਜਾਂਦੀਆਂ।
ਬਹੁਤ ਟਾਈਫਾਇਡ ਭਾਵੇਂ ਥੋੜਾ ਹੋਵੇ ਭਾਵੇਂ ਬਹੁਤਾ ਹੋਵੇ, ਉਹ ਸਰੀਰ ਨੂੰ ਲੈ ਕੇ ਬਹਿ ਜਾਂਦਾ, ਵੀਕਨੈਸ ਆ ਜਾਂਦੀ ਸਰੀਰ ਦੇ ਵਿੱਚ।
ਪਰ ਮੈਂ ਨਹੀਂ, ਮੇਰੀ ਇੰਨੀ ਉਮਰ ਹੋ ਚੁੱਕੀ, ਮੈਨੂੰ ਪਹਿਲੀ ਵਾਰੀ ਟਾਈਫਾਇਡ ਹੋਇਆ ਏਦਾਂ, ਮੈਨੂੰ ਨਹੀਂ ਕਦੀ ਟਾਈਫਾਇਡ ਹੋਇਆ ਮੰਮੀ।
ਆ ਲੈ ਭੈਣੇ, ਵੇਖ ਲਾ।
ਅੱਛਾ।
ਠੀਕ ਆ, ਵੇਖ ਲੀਆਂ?
ਤੁਸੀਂ ਵੇਖੋ ਚੰਗੀ ਤਰ੍ਹਾਂ, ਆਹ ਵੇਖੋ, CRP ਵਧੀ, ਪੇਟ ਦੀ ਇਨਫੈਕਸ਼ਨ ਵਧੀ ਆ।
ਤੇ ਕੋਈ ਨਹੀਂ, ਉਹ ਦਵਾਈ ਖਾਂਦੀ ਤੇ ਪਈ ਆ, ਉਹਦੇ ਨਾਲ ਫਰਕ ਪੈ ਜਾਣਾ ਵਾ।
ਨੀਰਾ ਦਵਾਈਆਂ ਨਾਲ ਥੋੜੀ ਫਰਕ ਪੈਂਦਾ। ਜੇ ਮੈਨੂੰ ਦਵਾਈਆਂ ਨਾਲ ਹੀ ਮੈਂ ਢਿੱਡ ਭਰੀ ਜਾਊਂਗੀ ਤੇ ਮੈਨੂੰ ਫਰਕ ਕੀ ਪਊਗਾ? ਹੁਣ ਆਹ ਦੇਖੋ, CRP ਵਧੀ ਆਈ ਜੀ, ਪੇਟ ਦੀ ਇਨਫੈਕਸ਼ਨ ਕਿੰਨੀ।
ਤੇ ਫੇਰ ਹੁਣ ਦੱਸ।
ਇਹਦੇ ਚ ਰੋਟੀ ਰਾਟੀ ਘੱਟ, ਲਿਕੁਇਡ ਚੀਜ਼ ਜ਼ਿਆਦਾ ਹੁੰਦੀ ਆ। ਵੀ ਚੱਲ ਤੂੰ ਮੇਰੇ ਵਾਸਤੇ ਨਾਰੀਅਲ ਪਾਣੀ ਲਿਆ ਦੇ ਮੈਨੂੰ।
ਉਹ ਭੈਣ, ਨਾਰੀਅਲ ਪਾਣੀ ਕੀ ਕਰਨਾ ਈ? 80 ਰੁਪਏ ਦਾ ਨਾਰੀਅਲ ਪਾਣੀ ਆ, ਦੱਸ। ਹੈਂ, 1300 ਰੁਪਇਆ ਮੈਂ ਟੈਸਟਾਂ ਤੇ ਖਰਚ ਕੇ ਆਇਆ ਆ, ਕਿੱਥੋਂ ਪੈਸੇ?
ਵੈਸੇ ਲੱਕੀ, ਤੇਰੀ ਸ਼ਾਬਾਸ਼ ਹੈ, ਆ 2500 ਖਰਚ ਦਿੱਤਾ ਈ, ਹੈਂ? ਜਨਾਨੀ ਨੇ ਮੋਟਰ ਸਾੜ ਦਿੱਤੀ ਤੂੰ 2500 ਖਰਚ ਲਿਆ। ਭੈਣ ਪਿੱਛੇ ਇੱਕ 80 ਰੁਪਈਏ ਨਹੀਂ ਖਰਚੇ ਜਾਂਦੇ ਤੇਰੇ ਕੋਲੋਂ।
ਉਹ ਮੰਮੀ, ਗੱਲ ਅੱਸੀਆਂ ਦੀ ਥੋੜਾ ਵਾ, ਰਿਪੋਰਟਾਂ ਦੇ ਵੀ ਤੇ ਪੈਸੇ ਖਰਚੇ ਹੀ ਆ। 1300 ਰੁਪਇਆ ਲੱਗਾ ਰਿਪੋਰਟਾਂ ਤੇ। ਤੇ ਨਾਲੇ ਮੰਮੀ, ਐਪਲ ਲਿਆਂਦੇ ਤੇ ਹੈਗੇ ਆ, ਉਹ ਭੈਣ ਨੂੰ ਦਵੋ।
ਕੋਈ ਨਹੀਂ ਵੀਰ, ਤੂੰ 1300 ਦੀ ਗੱਲ ਕਰਦਾ ਨਾ, ਜਿੱਦਣ ਨਿਰਮਲ ਦੇ ਪੈਸੇ ਆਣਗੇ ਨਾ, ਮੈਂ ਇੱਕ ਇੱਕ ਰੁਪਈਆ ਤੈਨੂੰ ਮੋੜ ਦਾਂਗੀ। ਤੇ ਮੈਨੂੰ ਇਹ ਨਾ ਸੁਣਾ ਕਿ ਨਾਰੀਅਲ ਪਾਣੀ 80 ਦਾ ਤੇ ਮੈਂ ਸੇਬ ਨੀਰਾ ਸੇਬ ਖਾ ਖਾ ਕੇ ਮੈਂ ਗੁਜ਼ਾਰਾ ਕਰ ਲਾਂ, ਹੈਂ? ਕਮ ਸੇ ਕਮ ਤੂੰ ਮੇਰੇ ਜਾਗੇ ਜੋਗਾ ਕੀਵੀ ਫਲ ਹੀ ਲਿਆ ਦੇ ਕੋਈ, ਜਿਹੜਾ ਅੰਦਰ ਦੀ ਸਰੀਰ ਦੀ ਕਮਜ਼ੋਰੀ ਕਿਸੇ ਵੇਲੇ ਫਰੂਟ ਹੀ ਪੂਰੀ ਕਰਦਾ ਵਾ।
ਆਹੋ।
ਹੈਂ, ਨਾਰੀਅਲ ਪਾਣੀ ਕਿਹਾ ਤੇ ਝੱਟ ਸੁਣਾਤਾ ਸੀ। ਆਪਣੀ ਜਨਾਨੀ ਨੇ ਸਵੇਰੇ ਨੁਕਸਾਨ ਕੀਤਾ ਤੇ ਆ 2500 ਖਰਚ ਕੇ ਇੱਥੇ ਲਿਆ ਕੇ ਰੱਖਿਆ।
ਤੇ ਭੈਣੇ, ਆ ਤੇ ਜ਼ਰੂਰੀ ਆ, ਇਹ ਤੋਂ ਬਿਨਾ ਪਾਣੀ ਆਉਣਾ ਨਹੀਂ ਆ, ਤੇ ਜੇ ਇਹੋ ਨਹੀਂ ਹੋਊਗਾ।
ਤੇ ਮੇਰਾ ਸਰੀਰ ਵੀ ਜ਼ਰੂਰੀ ਆ, ਮੈਂ ਤੰਦਰੁਸਤ ਹੋਊਂਗੀ ਤੇ ਮੈਂ ਆਪਣੇ ਘਰ ਜਾਊਂਗੀ, ਇੱਥੇ ਥੋੜੀ ਬੈਠੀ ਰਹਿਣਾ ਵਾ।
ਤੇ ਮੈਂ ਉਹ ਮੇਰੀ ਗੱਲ ਜ਼ਿੰਮੇਵਾਰੀ ਚੁੱਕ ਕੇ ਮੈਂ ਉਹਨੂੰ ਇੱਥੇ ਲੈ ਕੇ ਆਈ ਆ ਤੇ ਹੁਣ ਮੰਜੇ ਤੇ ਹੀ ਪਈ ਰਵੇ? ਉਹਨੂੰ ਕੁਛ ਦਵਾਂਗੇ, ਦਵਾਈ ਦੇ ਨਾਲ ਉਹਨੂੰ ਕੁਛ ਖੁਰਾਕ ਵੀ ਦਵਾਂਗੇ ਤਾਂ ਹੀ ਉਹ ਉੱਠੂਗੀ। ਭੇਜਣਾ ਨਹੀਂ ਮੁੜ ਕੇ ਉਹਨੂੰ ਆਪਦੇ ਘਰ?
ਇਹਨੇ ਨਾ ਇੱਕ ਹਿਸਾਬ ਦਾ ਇੱਕ ਗੱਲ ਲੁਕਾ ਕੇ ਰੱਖੀ ਆ ਇਨਫੈਕਸ਼ਨ ਦੀ, ਵੀ ਪਤਾ ਜੇ ਇਨਫੈਕਸ਼ਨ ਦੱਸੂਗਾ ਵੀ ਖਰਚਾ ਵਧਣਾ ਹੀ ਆ।
ਉਹ ਭੈਣੇ, ਆ ਛੱਡ, ਆ ਰਿਪੋਰਟਾਂ ਤੇ ਨਾ ਜਾ, ਆ ਬੜਾ ਕੁਝ ਡਾਕਟਰ ਕਹਿੰਦੇ ਹੁੰਦੇ ਆ। ਡਾਕਟਰ ਤੇ ਬਥੇਰਾ ਡਰੈਗਨ ਫਲ ਕਹਿੰਦੇ ਦੋ ਦੋ ਖਾਓ, ਤੇ ਫਿਰ ਖਾ ਲੇਂਗੀ ਦੱਸ?
ਆਹ ਦੋ ਦੀ ਤੇ ਮੈਂ ਗੱਲ ਹੀ ਨਹੀਂ ਕਰਨੀ, ਮੈਂ ਤੇ ਇੱਕ ਦੀ ਕਰਨੀ। ਇੱਕ ਤੇਰੇ ਕੋਲ ਨਾਰੀਅਲ ਪਾਣੀ ਮੰਗਿਆ ਤੇ ਉਹ ਤੂੰ ਮੈਨੂੰ ਪੈਸਿਆਂ ਦਾ ਸੁਣਾਤਾ ਵੀ 80 ਰੁਪਏ ਦਾ ਆਉਣਾ ਵਾ। ਹੁਣ ਤੈਨੂੰ ਭੈਣ ਨਾਲੋਂ 80 ਰੁਪਏ ਚੰਗੇ ਹੋ ਗਏ ਆ।
ਉਹ ਭੈਣ ਮੇਰੀ, ਇਹ ਫਰੂਟ ਨੇ, ਉਹਨੇ ਵੀ ਤੇ ਐਪਲ ਨੇ ਵੀ ਤੇ ਕੰਮ ਕਰਨਾ ਹੀ ਆ, ਉਹ ਫਰੂਟ ਨਹੀਂ ਆ।
ਮੇਰੀ ਸੁਣ ਗੱਲ ਵੀਰ, ਇੱਕ ਚੀਜ਼ ਖਾ ਖਾ ਮੇਰਾ ਮਨ ਅੱਕ ਗਿਆ। ਕਦੋਂ ਦਾ ਉਹਨੂੰ ਮੈਂ ਕਿਹਾ ਸੀ ਦਾਲ ਦਾ ਪਾਣੀ ਲਿਆ ਦੇ, ਉਹ ਨਹੀਂ ਅਜੇ ਤੱਕ ਦੀ ਆਈ ਮੇਰੇ ਕੋਲ।
ਆ ਵੇਖ ਲਓ ਮੰਮੀ, ਦੀਦੀ ਬਿਮਾਰ ਆ ਤੇ ਸਵਾਦ ਵੇਖੋ, ਫਰੂਟ 'ਚ ਵੀ ਸਵਾਦ ਲੱਭਦੇ ਜੇ, ਮੈਨੂੰ ਆਹ ਚੀਜ਼ ਲਿਆ ਦੇ, ਮੈਨੂੰ ਆਹ ਚੀਜ਼।
ਉਹ ਮੈਂ ਸਵਾਦ ਕੀ ਲੱਭਣੀ, ਮੈਂ ਤੇ ਦੁੱਖ ਨੂੰ ਖਾਣਾ ਵਾ।
ਲੱਕੀ, ਨਾਰੀਅਲ ਪਾਣੀ ਕੋਈ ਸਵਾਦ ਨਹੀਂ ਹੁੰਦਾ, ਇਹ ਸਰੀਰ ਨੂੰ ਤਾਕਤ ਦਿੰਦਾ, ਜਲਦੀ ਉੱਠ ਜੂਗੀ।
ਹੈਂ?
ਉਹ ਬਥੇਰੀ ਤਾਕਤ ਆ।
ਇੱਕ ਦਿਨ ਛੱਡ ਕੇ ਲਿਆ ਦਿਆ ਕਰ, ਕੋਈ ਰੋਜ਼ ਨਾ ਲਿਆ ਕੇ ਦੇ, ਇੱਕ ਦਿਨ ਛੱਡ ਕੇ ਲਿਆ ਦੇ।
ਕੋਈ ਨਾ, ਬਥੇਰੀ ਭੈਣ 'ਚ ਤਾਕਤ ਹੈਗੀ ਆ। ਚਲੋ ਛੱਡੋ ਮੰਮਾ ਸਾਰੀਆਂ ਗੱਲਾਂ, ਆ ਬਿਜਲੀ ਵਾਲਾ ਆਊਗਾ ਨਾ, ਜਿੰਨੇ ਪੈਸੇ ਮੰਗੂਗਾ ਦੇ ਦਿਓ।
ਅੱਛਾ, ਮੈਂ ਕਿਉਂ ਦਵਾਂ? ਮੇਰੇ ਕੋਲ ਨਹੀਂ ਹੈਗੇ ਪੈਸੇ। ਜਰਾ ਕੁ ਕੁੜੀ ਨੇ ਇੱਕ ਨਾਰੀਅਲ ਪਾਣੀ ਕੀ ਮੰਗ ਲਿਆ ਤੇ ਤੂੰ ਮੈਨੂੰ ਕਿੰਨੀਆਂ ਗੱਲਾਂ ਸੁਣਾਤੀਆਂ ਫੜ ਕੇ। ਮੇਰੇ ਕੋਲ ਨਹੀਂ ਹੈਗੇ ਪੈਸੇ, ਹੈਗੇ ਤੇ ਰੱਖ ਜਾ, ਮੈਂ ਦੇ ਦੂੰਗੀ।
ਰੱਖ ਜਾਨਾ ਵਾ। ਚੰਗਾ ਭੈਣੇ, ਤੇਰਾ ਵੀ ਨਾਰੀਅਲ ਪਾਣੀ ਲੈ ਕੇ ਹੀ ਆਉਂਗਾ ਘਰ।
ਮੇਰੀ ਗੱਲ ਸੁਣ ਵੀਰੇ, ਨੀਰਾ ਨਾਰੀਅਲ ਪਾਣੀ ਨਾ ਲੈ ਕੇ ਆਵੀਂ, ਤਿੰਨ ਚਾਰ ਕੀਵੀ ਫਲ ਵੀ ਲੈ ਕੇ ਆਵੀਂ ਨਾਲ।
ਅੱਛਾ, ਲਈ ਆਵਾਂਗਾ।
ਪਤਾ ਨਹੀਂ ਚਿੜਚਿੜਾ ਜਿਹਾ ਹੀ ਹੋਈ ਜਾਣ ਡਿਆ, ਪਤਾ ਨਹੀਂ ਇਹਨੂੰ ਕੀ ਗੱਲ ਹੋਈ ਆ।
ਮੂੰਹ ਪਤਾ ਨਹੀਂ ਕਾਹਦਾ ਬਣਿਆ ਰਹਿੰਦਾ ਇਹਦਾ। ਹਾਂ, ਨਹੀਂ, ਨੁਕਸਾਨ ਇਹਦੀ ਬੁੱਢੀ ਨੇ ਕੀਤਾ ਤੇ ਸਾਡਾ ਗੁੱਸਾ ਸਾਡੇ ਤੇ ਕੱਢੀ ਜਾਂਦਾ।
ਹਾਂ।
ਤੂੰ ਕੀ ਕਰੀ ਜਾਂਦੀ ਆ?
ਆਹ ਦਾਲ ਦਾ ਪਾਣੀ ਬਣ ਗਿਆ, ਬਸ ਦਾਲ ਬਣਾਉਣੀ ਆ।
ਤੇ ਦੇ ਦੇ ਉਹਨੂੰ ਦਾਲ ਦਾ ਪਾਣੀ, ਨਾਰੀਅਲ ਪਾਣੀ ਮੰਗਣ ਦੀ ਉਤਰਾ। ਅੱਛਾ ਮੇਰੀ ਗੱਲ ਸੁਣ, ਆ 3000 ਰੁਪਇਆ ਲੱਗ ਗਿਆ ਮੈਨੂੰ, ਆਹ ਜਿਹੜੀ ਮੋਟਰ ਸਾੜਤੀ ਆ। ਆ ਤੇਰੇ ਕੋਲ ਧਿਆਨ ਨਾਲ ਕੰਮ ਨਹੀਂ ਹੁੰਦਾ? ਹੈਂ?
ਮੇਰੀ ਗੱਲ ਸੁਣੋ, ਮੈਨੂੰ ਕੀ ਪਤਾ ਸੀ ਵੀ ਲਾਈਟ ਘੱਟ ਵੱਧ ਜਾਣੀ ਆ। ਉਹ ਤੇ ਮੈਂ ਮੋਟਰ ਚਲਾਈ ਤੇ ਨਾਲ ਹੀ ਸੜ ਗਈ ਆ।
ਤੂੰ ਘਰ 'ਚ ਰਹਿਨੀ ਕਿ ਹੋਰ ਕਿਤੇ ਰਹਿਨੀ ਆ? ਡੋਰ ਪੋਰੀ ਹੋ ਕੇ ਰਹਿਨੀ ਆ? ਮਜਬੂਰ ਕਰ ਦਿੰਦੀ ਮੈਨੂੰ ਬੋਲਣ ਤੇ। ਹੁਣ ਦੇ ਦੇ ਦਾਲ ਦਾ ਪਾਣੀ ਕਿ ਸੁਕਾ ਕੇ ਦੇਣਾ ਵਾ? ਮੈਂ ਗਿੱਲੀ ਜੀ ਪੱਲੇ ਪੈ ਗਈ ਮੇਰੇ।
ਜਦੋਂ ਵੇਖੋ ਮੈਨੂੰ ਹੀ ਬੋਲਦੇ ਰਹਿੰਦੇ, ਉਹਨਾਂ ਦਾ ਗੁੱਸਾ ਫੜ ਕੇ ਮੇਰੇ ਤੇ ਕੱਢ ਦਿੰਦੇ ਆ। ਦੀਦੀ,
ਹੂੰ।
ਹੈਲੋ।
ਮਸਾਂ ਹੀ ਆਈ ਆ ਕਿਤੇ, ਘੰਟਾ ਹੋ ਗਿਆ ਦਾਲ ਨੂੰ।
ਮੈਂ ਤੇ ਥੋੜਾ ਜਿਹਾ ਸਗੋਂ ਬਣਾ ਕੇ ਦਵਾ ਦਵ ਤੁਹਾਨੂੰ ਦਿੱਤਾ ਦਾਲ, ਹੁਣ ਮੈਂ ਦੁਬਾਰਾ ਧਰਨੀ ਆ। ਮੈਂ ਕਿਹਾ ਚੱਲ ਤੁਹਾਨੂੰ ਤੇ ਦਵਾਂ। ਗਰਮ ਬੜਾ ਹੋਣਾ ਜੀ, ਧਿਆਨ ਨਾਲ।
ਕੀ ਆ?
ਹਾਏ ਹਾਏ, ਆ ਕੀ ਬਕਲੀ ਜੀ ਲਿਆਂਦੀ ਆ? ਕੋਈ ਲੂਣ ਤੇ ਪਾ ਦੇ ਮਾਸਾ ਕੁ। ਲੂਣ ਥੋੜੀ ਮਨਾ ਮੈਨੂੰ।
ਦੀਦੀ, ਲੂਣ ਤੇ ਪਾਇਆ ਵਾ ਮੈਂ ਤੇ ਤਾਂ ਥੋੜਾ ਪਾਇਆ, ਮੈਂ ਕਿਹਾ ਕਿਤੇ ਤੇਜ਼ ਨਾ ਹੋ ਜੇ।
ਹੂੰ। ਉਹ ਨਹੀਂ, ਲੂਣ ਹੈ ਹੀ ਨਹੀਂ ਆ। ਉਬਲੀ ਜੀ ਦਾਲ ਓਦਾਂ ਹੀ ਫੜਾਤੀ ਆ, ਮੱਥੇ ਮਾਰਤੀ ਵੀ ਐ ਲੈ ਬਣਾਤੀ ਦਾਲ ਤੇਰੇ ਜੋਗੀ।
ਨਹੀਂ ਉਹ ਕਿਹੜੀ ਉਹ ਹੀ ਨਾ।
ਕੋਈ ਨਹੀਂ ਦੀਦੀ।
ਮੰਮੀ ਯਾਰ, ਤੁਸੀਂ ਬਣਾ ਦਿਆ ਕਰੋ ਹਾਂ ਜੇ ਕੋਈ ਚੀਜ਼ ਦੀ ਲੋੜ ਹੁੰਦੀ ਆ।
ਦੀਦੀ, ਕੋਈ ਨਹੀਂ।
ਸੀਮਾ, ਤੂੰ ਆਪ ਵੇਖ ਲਿਆ ਕਰ, ਉਹ ਕਿਹੜਾ ਹਾਈ ਬੀਪੀ ਦੀ ਮਰੀਜ਼ ਹੈਗੀ ਜਿਹੜੀ ਉਹਨੂੰ ਫਿੱਕੀ ਦਾਲ ਦੇਤੀ, ਲੂਣ ਨਹੀਂ ਪਾਇਆ ਮਾਸਾ।
ਆਵੇ।
ਹਾਂ।
ਮੈਂ ਕੋਈ
ਲੂਣ ਹੈ ਹੀ ਨਹੀਂ ਮਾਸਾ ਵੀ।
ਜਾ ਇਹਨੂੰ ਕਰ ਕਰ ਲਾ ਇਹਨੂੰ ਠੀਕ ਆ।
ਮੈਂ ਲੂਣ ਪਾ ਦਿੰਦੀ ਆ, ਕੋਈ ਨਹੀਂ, ਲਿਆਨੀ ਆ ਲੂਣ, ਥੋੜਾ ਜਿਹਾ ਪਾ ਲਓ।
ਉਹਦੇ ਨਾਲੇ ਮੇਰੀ ਗੱਲ ਸੁਣ, ਆ 2500 ਰੁਪਇਆ ਚੁੱਕ ਕੇ ਲੈ ਜਾ ਆਪਣਾ। ਆਹੋ, ਆਂਦਾ ਨਾ ਹੁਣ ਉਹ ਫਿੱਟ ਕਰਨ ਵਾਲਾ ਤੇ ਉਹਦੇ ਕੋਲ ਕਰਾ ਲਈ ਤੇ ਨਾਲੇ ਉਹਨੂੰ ਪੈਸੇ ਦੇ ਦੇ।
ਦੇ ਹੀ ਗਿਆ ਹੋਣਾ ਪੈਸੇ।
ਆ ਤੇ ਕਿਹਾ ਤੇ ਹੈਗਾ ਮੈਂ ਰੱਖ ਗਿਆ ਹੋਣਾ, ਇਹਨੂੰ ਪਤਾ ਹੀ ਹੋਣਾ ਵਾ, ਦੇ ਗਿਆ ਪੈਸੇ?
ਹਾਂਜੀ, ਫਰਿੱਜ ਤੇ ਰੱਖ ਗਏ ਆ।
ਆਉਂਦਾ ਤੇ ਲਵਾ ਲਈ।
ਤਿੰਨ ਰੋਟੀਆਂ ਆ ਗਈਆਂ, ਦੋ ਆ ਵੀ ਆ ਗਏ। 375, 375 ਤੇ ਆ ਵੀ ਆ ਗਿਆ ਪਾਰਸਲ।
Lucky, Lucky.
ਲੈ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਤੇ ਠੀਕ ਆ।
ਹੋਰ ਭੂਆ ਜੀ, ਕੀ ਹਾਲ ਜੀ?
ਬਸ ਠੀਕ ਆ। ਸਤਿ ਸ਼੍ਰੀ ਅਕਾਲ ਕਾਹਦੀ? ਤੁਸੀਂ ਤਾਂ ਭੂਆ ਨੂੰ ਭੁੱਲ ਹੀ ਗਏ ਜੇ। ਜਦੋਂ ਦੀ ਭੂਆ ਦੀਵਾਲੀ ਵੇਖ ਕੇ ਗਈ ਆ, ਭੂਆ ਦਾ ਤੇ ਕੋਈ ਚੇਤਾ ਹੀ ਨਹੀਂ ਤੁਹਾਨੂੰ।
ਉਹ ਨਹੀਂ ਭੂਆ ਜੀ, ਇਹ ਕਿਹੜੀ ਤੁਸੀਂ ਗੱਲ ਕਰਦੇ ਜੇ? ਦੱਸ, ਇਹ ਭੁੱਲਣ ਵਾਲੀ ਭੂਆ ਵਾ?
ਇੱਕ ਘਰ ਵਿੱਚ ਸਿਰਫ ਸੀਮਾ ਨਾ ਨਾ ਹੋਵੇ ਤੇ ਮੈਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ। ਸੀਮਾ ਨੇ ਮੈਨੂੰ ਫੋਨ ਕੀਤਾ ਕਿ ਭੂਆ ਜੀ, ਮਨਮੀਤ ਦੀਦੀ ਆਏ, ਠੀਕ ਨਹੀਂ ਹੈਗੇ। ਹੈਂ, ਤੇ ਤੁਹਾਡਾ ਕਿਸੇ ਦਾ ਕੋਈ ਫਰਜ਼ ਨਹੀਂ ਬਣਦਾ ਮੈਨੂੰ ਫੋਨ ਕਰਨਾ, ਮੈਨੂੰ ਦੱਸਣਾ?
ਭੂਆ ਜੀ, ਮੈਂ ਤੇ ਸੋਚਿਆ ਸੀ ਮੰਮੀ ਨੇ ਤੁਹਾਨੂੰ ਦੱਸਿਆ ਨਾ ਫੋਨ ਕਰਕੇ, ਨਾਲ ਮੈਨੂੰ ਪਤਾ ਹੀ ਨਹੀਂ ਤੇ ਨਾ ਹੀ ਮੇਰੇ ਮਨ 'ਚ ਧਿਆਨ ਹੈਗਾ ਵੀ ਆਪਾਂ ਤੁਹਾਨੂੰ ਫੋਨ ਕਰਕੇ ਦੱਸੀਏ। ਤੇ ਬਾਕੀ ਚਲੋ, ਜੇ ਸੀਮਾ ਨੇ ਦੱਸਤਾ ਤੇ ਵਧੀਆ ਹੋ ਗਿਆ।
ਭਾਬੀ ਨੇ ਮੈਨੂੰ ਕਾਹਦੇ ਲਈ ਫੋਨ ਕਰਨਾ ਜਾਂ ਤੂੰ ਵੀ ਕਾਹਦੇ ਲਈ ਕਰਨਾ? ਤੁਹਾਨੂੰ ਤੇ ਇਹ ਹੋਏਗਾ ਵੀ ਭੂਆ ਮਸਾਂ ਮਸਾਂ ਗਈ ਆ, ਫੇਰ ਨਾ ਆ ਕੇ ਇੱਥੇ ਡੇਰੇ ਲਾ ਲਵੇ।
ਉਹ ਨਾ ਨਾ ਭੂਆ ਜੀ, ਸਾਡੇ ਜੇ ਦਿਲ 'ਚ ਇਹ ਗੱਲ ਹੋਵੇ ਨਾ ਤੇ ਆਪਾਂ ਤੁਹਾਨੂੰ ਬੁਲਾਈਏ ਨਾ ਕਦੀ। ਦੱਸੋ, ਜਦੋਂ ਦੀਵਾਲੀ ਤੇ ਆਏ ਤੇ ਆਪਾਂ ਤੁਹਾਨੂੰ ਕਿਹਾ ਸੀ ਨਾ ਫੇਰ ਆਇਓ। ਭੂਆ ਜੀ, ਨਾਲੇ ਆ ਤੁਹਾਡੇ ਮਨ 'ਚ ਕਿਉਂ ਗੱਲ ਆਈ?
ਆ ਹੀ ਗਈ ਨਾ ਬਸ, ਕੁੜੀ ਠੀਕ ਨਹੀਂ ਹੈਗੀ, ਮੈਨੂੰ ਦੱਸੋ ਸਹੀ। ਉਂਝ ਮੈਂ ਭਾਬੀ ਨੇ ਵੀ ਕਹਿਣਾ ਅੱਗੋਂ ਪਿੱਛੋਂ ਤੁਰੀ ਰਹਿੰਦੀ, ਠੀਕ ਆ? ਜੇ ਉਹਨੂੰ ਪਤਾ ਲੱਗੇ ਅੱਗੋਂ ਪਿੱਛੋਂ ਤੁਰੀ ਰਹਿੰਦੀ ਆ, ਤੇ ਕੀ ਗੱਲ ਹੁਣ ਕੁੜੀ ਠੀਕ ਨਹੀਂ ਤੇ ਆ ਨਹੀਂ ਸਕਦੀ ਉਹਦਾ ਪਤਾ ਕਰਨ ਵਾਸਤੇ? ਪਰ ਭਾਬੀ ਨੇ ਤੇ ਸਹੁੰ ਪਾਈ ਹੋਈ ਵੀ ਉਹਨੇ ਨਹੀਂ ਫੋਨ ਕਰਨਾ, ਤੇ ਤੂੰ ਵੀ ਮਾਂ ਦੇ ਮਗਰ ਹੀ ਆ।
ਉਹ ਨਾ ਭੂਆ ਜੀ।
ਜੇ ਕਿਤੇ ਮੇਰਾ ਵੀਰ ਹੁੰਦਾ ਨਾ ਤੇ ਉਹਨੇ ਮੈਨੂੰ ਫੋਨ ਕਰਨਾ ਸੀ। ਇੱਕ ਸਿਰਫ ਮੇਰੇ ਵੀਰ ਨੂੰ ਧਿਆਨ ਆ, ਇੱਕ ਮੇਰੀ ਸੀਮਾ ਨੂੰ ਧਿਆਨ, ਬਸ ਮੈਂ ਤੁਹਾਨੂੰ ਇੰਨੀ ਗੱਲ ਦੱਸ।
ਉਹ ਚਲੋ ਭੂਆ ਜੀ, ਗੁੱਸਾ ਛੱਡੋ ਹੁਣ ਤੇ ਮੈਨੂੰ ਇਹ ਦੱਸੋ, ਇੱਥੇ ਕਿਉਂ ਉਤਰ ਗਏ ਜੇ ਤੁਸੀਂ? ਸਿੱਧਾ ਆਟੋ ਘਰ ਦਾ ਕਰਨਾ ਸੀ।
ਹੁਣ ਆਟੋ ਵਾਲਾ ਮੈਨੂੰ ਇੱਥੇ ਉਤਾਰ ਗਿਆ ਤੇ ਫਿਰ ਹੁਣ ਮੈਂ ਕੀ ਕਰ ਸਕਦੀ ਇਹਦੇ ਵਿੱਚ? ਤੇ ਤੂੰ ਮੈਨੂੰ ਘਰ ਛੱਡ ਕੇ ਆ ਹੁਣ।
ਭੂਆ ਜੀ ਵੇਖੋ, ਆ ਦੁਕਾਨ ਦਾ ਟਾਈਮ ਹੈਗਾ, ਮੈਂ ਹੁਣੇ ਤੇ ਦੁਕਾਨ ਤੇ ਆਇਆ ਵਾਂ, ਹੁਣੇ ਦੁਕਾਨ ਖੋਲੀ ਆ, ਤੇ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਤੁਰ ਕੇ ਚੱਲ ਜਾਓ, ਆਹ ਲਾਗੇ ਤੇ ਸਾਡਾ ਘਰ ਹੈਗਾ ਵਾ।
ਅੱਛਾ, ਘਰੋਂ ਆਉਂਦਿਆਂ ਤੈਨੂੰ ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗ ਜੇ, ਜੇ ਹੁਣ ਭੂਆ ਆ ਗਈ ਤੇ ਉਹ ਤੈਨੂੰ ਭਾਰਾ ਲੱਗਣ ਲੱਗ ਪਿਆ ਵੀ ਮੈਂ ਭੂਆ ਨੂੰ ਘਰ ਛੱਡ ਕੇ ਆਵਾਂਗਾ। ਜੇ ਛੱਡ ਆਏਗਾ 2 ਮਿੰਟ ਤੇ ਕੀ ਫਰਕ ਪੈ ਜਾਏਗਾ ਤੈਨੂੰ? ਨਹੀਂ ਛੱਡਣਾ ਨਾ, ਮੈਂ ਤੁਰ ਕੇ ਚੱਲ ਜਾਣੀ, ਮੈਨੂੰ ਸਿੱਧਾ ਕਹਿ ਨਾ। ਤੇ ਤੁਸੀਂ ਮੈਨੂੰ ਫੋਨ ਕਰਕੇ ਕੋਈ ਗੱਲ ਦੱਸੀ। ਹੁਣ ਜੇ ਮੈਂ ਆ ਹੀ ਗਈ ਆ ਕੁੜੀ ਦੇ ਕਹਿਣ ਤੇ, ਮੈਂ ਆਈ ਆ ਉਹਦਾ ਪਤਾ ਕਰਨ ਵਾਸਤੇ, ਹੁਣ ਮੈਨੂੰ ਘਰ ਤੇ ਛੱਡਿਆ।
ਭੂਆ ਜੀ, ਮੇਰੀ ਗੱਲ ਸੁਣੋ, ਨਾ ਗਰਮ ਹੋ, ਛੱਡ ਆਉਣਾ ਵਾ, ਕੋਈ ਨਹੀਂ। ਇੱਕ ਤੇ ਭੂਆ ਸਾਡੀ ਬੜੀ ਤੱਤੀ ਰਹਿੰਦੀ ਆ। ਚਲੋ ਆਓ, ਛੱਡ ਕੇ ਆਵਾਂ।
ਤੇ ਰਸਤੇ ਵਿੱਚ ਰੋਕਣਾ ਹੀ, ਮੈਂ ਕੁੜੀ ਵਾਸਤੇ ਕੋਈ ਚੀਜ਼ ਲੈ ਕੇ ਜਾਣੀ ਆ, ਫਰੂਟ ਲੈ ਕੇ ਜਾਣਾ ਹੀ।
ਹੁਣ ਫਰੂਟ ਵੀ ਇੱਥੋਂ ਲੈ ਕੇ ਜਾਣਾ ਵਾ?
ਆਹੋ, ਇੱਥੋਂ ਹੀ ਲੈ ਕੇ ਜਾਣਾ ਮੈਂ।
ਚਲੋ ਠੀਕ ਆ, ਆਜੋ, ਲੈ ਲਾਂਗੇ ਰਸਤੇ 'ਚ।
ਹੌਲੀ ਚੱਲ, ਸੁੱਟਣਾ ਹੀ ਮੈਨੂੰ।
ਉਹ ਨਹੀਂ, ਉਹ ਨਹੀਂ ਭੂਆ ਜੀ, ਡਿੱਗਦੇ ਤੁਸੀਂ ਦੱਸ।
ਉਂਝ ਹੀ ਕਹਿ ਮੈਂ ਤੁਰ ਕੇ ਚੱਲ ਜੰਨੀ ਆ। ਆਉਣਾ ਨੀ ਲੱਕੀ ਤੂੰ?
ਨਾ ਨਾ, ਮੈਂ ਬਸ ਚੱਲਿਆ ਵਾਂ। ਚਲੋ ਠੀਕ ਆ ਭੂਆ ਜੀ, ਜਾਓ ਤੁਸੀਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸੀਮਾ?
ਠੀਕ ਆ। ਸੱਚੀ ਕੱਲ ਮਿਲੇ ਆ, ਪਰ ਐਉਂ ਲੱਗਣ ਦਿਆ ਜਿਵੇਂ ਕਈ ਸਾਲ ਹੋ ਗਏ ਆ।
ਘਰ ਤੇ ਨੀ ਦੱਸਦਾ?
ਨਾ ਨਾ, ਮੈਂ ਨਹੀਂ ਦੱਸਿਆ। ਆਜੋ, ਅੰਦਰ ਹੀ ਆ ਮੰਮੀ ਹੁਣੀ।
ਠੀਕ ਠੀਕ।
ਮਨਮੀਤ।
ਹਾਂਜੀ ਅੰਮਾ।
ਬਾਹਰ ਨਾ ਦਰਵਾਜ਼ਾ ਬੈਲ ਹੋਈ ਲੱਗਦੀ ਆ। ਸੀਮਾ ਗਈ ਤੇ ਹੈਗੀ, ਕਿਤੇ ਤੇਰੀ ਸੱਸ ਹੀ ਨਾ ਆ ਗਈ ਹੋਵੇ, ਹਨਾ? ਕਹਿੰਦੀ ਸੀ ਨਾ ਮੈਂ ਆਉਣਾ ਵਾ, ਭਾਵੇਂ ਸੱਸ ਹੀ ਆ ਗਈ ਹੋਵੇ ਤੇਰੀ।
ਇਹ ਨਾ ਵੀ ਆਖੇ ਵੀ ਆ ਜਾ, ਚੱਲ ਤੁਰ ਨਾਲ ਤੇ ਚੱਲੀਏ।
ਉਹ ਤਾਂ ਮੈਂ ਨਹੀਂ ਭੇਜਣਾ, ਨਹੀਂ ਤੇਰੀ ਤਬੀਅਤ ਖਰਾਬ ਹੈਗੀ ਆ, ਪਰ ਪਤਾ ਬੋਲਦੀ ਨਹੀਂ ਮੂੰਹ ਸਿਰ ਨਾਲ ਹੈਗੀ।
ਵੇਖੋ, ਇਹਨੇ ਸਿਰ ਖਾ ਜਾਣਾ ਜੇ ਕਿਤੇ ਆ ਗਈ।
ਆਹੋ, ਆਂਦੇ ਕੋਈ ਪਰ ਪਤਾ ਲੱਗਦਾ ਹੁਣੇ ਸੀਮਾ ਆਂਦੀ ਤੇ।
ਮੰਮਾ।
ਹਾਂਜੀ।
ਭੂਆ ਜੀ ਆਏ ਨੇ।
ਭੂਆ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਗੁਰਦੀਪ?
ਸਤਿ ਸ਼੍ਰੀ ਅਕਾਲ ਮਨਮੀਤ।
ਕੀ ਹਾਲ ਜੀ?
ਵਧੀਆ, ਤੂੰ ਸੁਣਾ?
ਆ ਜਾ ਇੱਥੇ।
ਇੱਥੇ ਆ ਜਾਓ।
ਇੱਥੇ ਆ ਜਾ, ਇੱਥੇ ਆ ਜਾ।
ਲਓ ਬੈਗ ਦੋ, ਮੈਂ ਤੁਹਾਡਾ ਬੈਗ ਰੱਖਦਾ।
ਤੁਸੀਂ ਤੇ ਫੋਨ ਕਰਕੇ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਮਨਮੀਤ ਠੀਕ ਨਹੀਂ ਹੈਗੀ, ਇੱਧਰ ਆਈ ਹੋਈ ਹੈ। ਤੇ ਮੈਨੂੰ ਤਾਂ ਸੀਮਾ ਨੇ ਦੱਸਿਆ ਕਿ ਭੂਆ ਜੀ ਮਨਮੀਤ ਠੀਕ ਦੀਦੀ ਠੀਕ ਨਹੀਂ ਹੈਗੇ ਤੇ ਇੱਧਰ ਆਏ ਹੋਏ ਆ, ਤੇ ਮੈਂ ਕਿਹਾ ਮੈਂ ਜਾਵਾਂ ਪਤਾ ਕਰਕੇ ਆਵਾਂ ਕੁੜੀ ਦਾ।
ਮੈਂ ਤਾਂ ਆਈ ਕਵਾਂ, ਅੱਛਾ ਸੀਮਾ ਨੇ ਫੋਨ ਕੀਤਾ ਸੀ?
ਆਹੋ।
ਕਮਲੀ ਹੈਗੀ ਆ, ਬੁਖਾਰ ਹੀ ਹੈਗਾ ਸੀ, ਔਰ ਦੋ ਕੁ ਦਿਨਾਂ ਚ ਠੀਕ ਹੋ ਜਾਣਾ ਸੀ ਇਹਨੇ, ਤੇ ਦੱਸ ਤੈਨੂੰ ਫੋਨ ਕਰਕੇ ਐਵੇਂ ਤਕਲੀਫ ਦਿੱਤੀ ਉਹਨੇ।
ਤੇ ਫੇਰ ਕੀ ਹੈ ਭਾਬੀ, ਜੇ ਮੈਂ ਸੁੱਖ ਵੇਲੇ ਆ ਸਕਦੀ ਤੇ ਮੈਂ ਦੁੱਖ ਵੇਲੇ ਨਹੀਂ ਆ ਸਕਦੀ?
ਨਹੀਂ ਆ ਸਕਦੀ, ਕਿਉਂ ਨਹੀਂ ਆ ਸਕਦੀ? ਘਰ ਤੇਰਾ ਘਰ ਆ।
ਆਹੋ, ਤੇ ਕਿਉਂ ਨਹੀਂ ਆ ਸਕਦੀ ਮੈਂ?
ਮੈਂ ਤੇ ਏਦਾਂ ਕਿਹਾ, ਮੈਂ ਕਿਹਾ ਵੀ ਇਹਨੇ ਦੱਸ ਹੁਣ ਤੈਨੂੰ ਤੰਗ ਕੀਤਾ ਫੋਨ ਕਰਕੇ।
ਕੋਈ ਤੰਗ ਨਹੀਂ ਕੀਤਾ, ਸਹੁਰਿਆਂ ਤੋਂ ਆਈ ਕੁੜੀ ਤੇ ਮੇਰਾ ਫਰਜ਼ ਨਹੀਂ ਬਣਦਾ ਵੀ ਮੈਂ ਜਾ ਕੇ ਤੇ ਪਤਾ ਕਰਕੇ ਆਵਾਂ ਉਹਦਾ? ਹੋਰ ਮਨਮੀਤ, ਕੀ ਹਾਲ ਆ?
ਠੀਕ ਆ ਭੂਆ ਜੀ, ਹੁਣ ਫਰਕ ਹੈ।
ਤੇ ਕੀ ਗੱਲ, ਜ਼ਿਆਦਾ ਉੱਥੇ ਜਾ ਕੇ ਬਿਮਾਰ ਹੋ ਗਈ ਸਹੁਰੇ?
ਹਾਂ, ਉੱਥੇ ਜਾ ਕੇ ਹੋ ਗਈ। ਥਕਾਵਟ ਤੇ ਪਹਿਲਾਂ ਮੈਨੂੰ ਇੱਥੋਂ ਤੁਰਨ ਲੱਗੀ ਨੂੰ ਹੈਗੀ ਸੀ ਥੋੜੀ ਥੋੜੀ ਜੀ।
ਹਾਂ।
ਫਿਰ ਉੱਥੇ ਜਾ ਕੇ ਤੁਹਾਨੂੰ ਪਤਾ ਵੀ ਸੱਸ ਮਾਂ ਇਕੱਲੀ ਸੀਗੀ।
ਆ ਲਓ ਭੂਆ ਜੀ ਪਾਣੀ।
ਹਾਂ।
ਕੰਮ ਕਾਰ ਉਹਨਾਂ ਕੋਲ ਨਹੀਂ ਹੋਇਆ ਉਹਨਾਂ।
ਅੱਛਾ।
ਤੇ ਉਹ ਕੰਮ ਕਾਰ ਕਰਦਿਆਂ ਕੁਰਦਿਆਂ ਜੀ ਉਹ ਜਿਵੇਂ ਘੱਟਾ ਮਿੱਟੀ ਡਸਟ ਚੜੀ ਤੇ ਉਹ ਕੋਲਡ ਹੋ ਗਿਆ ਤੇ ਨਾਲ ਹੀ ਬੁਖਾਰ ਹੋ ਗਿਆ।
ਅੱਛਾ।
ਹੁਣ ਵੀਰ ਨੇ ਟੈਸਟ ਕਰਵਾਏ ਸੀਗੇ, 1300 ਰੁਪਈਆ ਸਗੋਂ ਵੀਰ ਦਾ ਵੀ ਲੱਗ ਗਿਆ।
ਚੱਲ ਕੋਈ ਗੱਲ ਨਹੀਂ, ਆਰਾਮ ਆਉਣਾ ਚਾਹੀਦਾ।
ਤੇ ਉਹ ਟੈਸਟ ਕਰਾਏ, ਟਾਈਫਾਇਡ ਤੇ ਇਨਫੈਕਸ਼ਨ ਆਈ ਆ।
ਪੈਸਿਆਂ ਦੀ ਕਿਹੜੀ ਗੱਲ ਆ। ਅੱਛਾ। ਆਹੋ, ਤੇ ਹੁਣ ਰੈਸਟ ਕਰ।
ਉਹ ਤੇ ਹਾਂ, ਉਹ ਤੇ ਗੁਰਦੀਪ ਮੈਂ ਦਾ ਨਾ ਪਤਾ ਕਰਨ ਗਈ ਸੀ, ਜਾ ਕੇ ਮੈਂ ਵੇਖਿਆ ਇਹਦੀ ਤਬੀਅਤ ਬੜੀ ਖਰਾਬ ਹੋਈ ਸੀ, ਜ਼ਿਆਦਾ ਹੀ ਬੁਖਾਰ ਹੋਇਆ ਸੀ।
ਅੱਛਾ।
ਤੇ ਫਿਰ ਮੈਂ ਇਹਦੀ ਮੰਮੀ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਇਹਨੂੰ ਮੇਰੇ ਨਾਲ ਭੇਜ ਦਿਓ, ਉਹਨਾਂ ਦਾ ਵੀ ਬਜ਼ੁਰਗ ਸਰੀਰ ਹੈ, ਉਹ ਆਪਣਾ ਆਪ ਨਹੀਂ ਕਰ ਸਕਦੇ ਤੇ ਇਹਦੀ ਸੇਵਾ ਕਿੱਥੋਂ ਕਰਨੀ ਸੀ।
ਆਹੋ, ਇਹ ਤੇ ਆ।
ਉਹ ਤੇ ਨਹੀਂ ਭੇਜਦੇ, ਕਹਿੰਦੇ ਸੀ ਨਹੀਂ ਕੋਈ ਨਹੀਂ ਮੈਂ ਆਪੇ ਕਰ ਲਾਂਗੀ, ਤੁਸੀਂ ਰਹਿਣ ਦਿਓ ਤੁਸੀਂ। ਮੈਂ ਫਿਰ ਲੈ ਹੀ ਆਈ ਹਾਂ, ਮੈਂ ਕਿਹਾ ਚਲੋ ਭੇਜ ਦਿਓ ਤੁਸੀਂ, ਕੋਈ ਗੱਲ ਨਹੀਂ, ਠੀਕ ਹੋਏਗੀ ਤਾਂ ਮੈਂ ਭੇਜ ਦਾਂਗੀ।
ਆਹੋ ਚਲੋ, ਇੱਥੇ ਤੇ ਸੀਮਾ ਵੀ ਹੈਗੀ, ਤੁਸੀਂ ਵੀ ਹੈਗੇ ਹੋ, ਦੇਖਭਾਲ ਹੋ ਜਾਏਗੀ।
ਹਾਂ, ਅਸੀਂ ਕਰ ਲੈਣਾ।
ਉੱਥੇ ਉਹ ਵਿਚਾਰੇ ਇਕੱਲੇ ਆ।
ਉਹ ਇਕੱਲਿਆਂ ਦਾ ਫਿਰ ਉਹਨਾਂ ਕੋਲ
ਹੁਣ ਉਹ ਵੀ
ਆਹੋ।
ਮੁਸ਼ਕਲ।
ਜਦੋਂ ਕਰਦੇ ਸੀ ਕੰਮ, ਮੈਨੂੰ ਤਰਸ ਜਿਹਾ ਆਉਂਦਾ ਸੀ ਵੀ ਬਜ਼ੁਰਗ ਸਰੀਰ ਆ, ਉਹ ਵੀ ਵਿਚਾਰੇ ਕੀ ਕਰਨਗੇ।
ਆਹੋ।
ਹਾਂ।
ਪਰ ਫਿਰ ਵੀ ਉਹਨਾਂ ਨੇ ਇੱਕ ਦਿਨ ਤੇ ਮੇਰੀ ਪੂਰੀ ਹਿਫਾਜ਼ਤ ਕੀਤੀ ਵੀ ਚਲੋ ਠੰਡੇ ਨਾਲ ਠੰਡਾ, ਤੱਤੇ ਨਾਲ ਤੱਤਾ, ਹਰ ਇੱਕ ਚੀਜ਼।
ਪਰ ਫਿਰ ਵੀ ਉਹ ਵੀ ਮੈਂ ਫਿਰ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਲੈ ਜਾਓ, ਮੇਰੀ ਜ਼ਿਆਦਾ ਤਬੀਅਤ ਖਰਾਬ ਹੋਈ ਆ।
ਬਿਮਾਰ ਬੰਦੇ ਨਾਲ ਜ਼ਿਆਦਾ ਖੇਚਲ ਹੋ ਜਾਂਦੀ ਆ, ਘਰ ਦਾ ਵੀ ਕਰਨਾ, ਫਿਰ ਬਿਮਾਰ ਬੰਦਾ ਕੋਈ ਆਇਆ ਗਿਆ ਵੀ ਹੁੰਦਾ ਤੇ
ਖੇਚਲ ਹੋ ਜਾਂਦੀ ਆ। ਹਾਂ।
ਸਹੀ ਗੱਲ।
ਫਿਰ ਜ਼ਿਆਦਾ ਹੋ ਜਾਂਦਾ ਇਸ ਤਰ੍ਹਾਂ ਕੰਮ।
ਉਹ ਵੀ ਬਹੁਤ ਜ਼ਿਆਦਾ ਹੁੰਦੀ ਖੇਚਲ, ਤਾਂ ਹੀ ਮੈਂ ਕਿਹਾ ਚੱਲ।
ਚਲੋ ਠੀਕ ਆ, ਕੋਈ ਗੱਲ ਨਹੀਂ, ਲਈ ਲੈ ਆਂਦਾ ਤੇ ਚਲੋ 4 ਦਿਨ ਰੈਸਟ ਕਰ ਲਏਗੀ ਤੇ ਠੀਕ ਹੋ ਜਾਏਗੀ ਜਲਦੀ।
ਹਾਂ।
ਭੂਆ ਜੀ, ਸੱਸ ਤੇ ਮੇਰੀ ਇੰਨੀ ਚੰਗੀ ਆ ਨਾ, ਇੰਨੀ ਚੰਗੀ ਆ ਵੀ ਜਿੰਨਾ ਮੈਂ ਕਹਿ ਲਾਂ ਓਨਾ ਥੋੜਾ। ਵੰਨ ਸਵੰਨਾ ਫਰੂਟ ਲਿਆ ਕੇ ਰੱਖਤਾ ਵਾ, ਕਦੀ ਬਨਾਨਾ ਖਾ ਲਾ, ਕਦੀ ਕੀਵੀ ਫਲ ਖਾ ਲਾ, ਡਰੈਗਨ ਫਰੂਟ ਖਾ ਲਾ। ਤੇ ਤੁਹਾਨੂੰ ਪਤਾ ਬੁਖਾਰ ਦੇ ਵਿੱਚ ਰੋਟੀ ਤੇ ਨਹੀਂ ਦਿੱਤੀ ਜਾਂਦੀ ਜ਼ਿਆਦੀ।
ਹੂੰ ਹੂੰ।
ਤੇ ਫਿਰ ਮੈਂ ਚਲੋ ਨਹੀਂ ਬਹੁਤ ਚੰਗੀ ਮੇਰੀ ਸੱਸ, ਬਹੁਤ ਮੇਰੀ ਸੇਵਾ ਕਰਦੀ ਹੈ।
ਆ ਚਲੋ ਚੰਗੀ ਗੱਲ ਆ। ਲੈ ਮਨਮੀਤ, ਮੈਂ ਵੀ ਸੇਬ ਲਿਆਂਦੇ, ਖਾ ਤੂੰ।
ਲੈ ਭੂਆ ਜੀ, ਤੁਸੀਂ ਐਵੇਂ ਕਿਉਂ ਖੇਚਲ ਕੀਤੀ? ਅੱਗੇ ਮੇਰੀ ਸੱਸ ਨੇ ਤੋੜਾ ਭਰ ਕੇ ਤੇ ਉਹ ਨਾਰੀਅਲ ਪਾਣੀ ਦਾ ਭੇਜ ਦਿੱਤਾ ਵਾ।
ਤੇ ਚੱਲ ਫੇਰ ਕੀ ਹੋਇਆ, ਨਾਰੀਅਲ ਪਾਣੀ ਪੀ, ਸੇਬ ਖਾ। ਉਹ ਜਿੰਨਾ ਖਾਏਂਗੀ ਨਾ ਜਲਦੀ ਓਨਾ ਉੱਠੇਂਗੀ।
ਆਹੋ, ਇਹ ਤੇ ਹੈਗਾ, ਇਨਫੈਕਸ਼ਨ ਵੀ ਆਈ ਆ ਨਾ।
ਅੱਛਾ।
ਚਲੋ ਹੁਣ ਹੌਲੀ ਹੌਲੀ ਆਸਤੇ ਆਸਤੇ ਦਵਾਈ ਨਾਲ ਫਰਕ ਪਊਗਾ।
ਹੁਣ ਤੂੰ ਠੀਕ ਹੋਏਂਗੀ ਨਾ ਮਨਮੀਤ, ਫਿਰ ਮੈਂ ਤੈਨੂੰ ਛੱਡ ਕੇ ਆਵਾਂਗੀ ਤੇਰੀ ਮੰਮੀ ਨਾਲ ਜਾ ਕੇ, ਠੀਕ ਹੈ? ਤੇਰੀ ਸੱਸ ਦੇ ਤੇ ਪੁੱਤ ਜਿੰਨੇ ਗੁਣ ਗਾਓ ਓਨੇ ਥੋੜੇ ਆ। ਬਹੁਤ ਚੰਗੀ ਲੱਗਦੀ ਮੈਨੂੰ ਤੇਰੀਆਂ ਗੱਲਾਂ ਸੁਣ ਕੇ। ਕੋਈ ਗੱਲ ਨਹੀਂ, ਮੈਂ ਤੈਨੂੰ ਨਾਲ ਜਾਵਾਂਗੀ ਛੱਡਣ ਵਾਸਤੇ, ਠੀਕ ਹੈ?
ਠੀਕ ਆ ਭੂਆ ਜੀ।
ਹਾਂ।
ਭੂਆ ਜੀ, ਚਾਹ ਬਣਾਵਾਂ ਕਿ ਰੋਟੀ ਤਿਆਰ ਕਰਾਂ ਪਹਿਲੋਂ?
ਨਹੀਂ ਸੀਮਾ, ਹਾਲੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਜਦੋਂ ਹੋਏਗੀ ਫਿਰ ਮੈਂ ਤੈਨੂੰ ਆਪੇ ਦੱਸ ਦਾਂਗੀ, ਕੋਈ ਨਹੀਂ।
ਠੀਕ ਹੈ।
ਹੁਣ ਤੂੰ ਇੱਥੇ ਬੈਠੀ ਨਾ ਰਹਿ, ਜਾ ਥੋੜੀ ਜਿਹੀ ਖਿਚੜੀ ਬਣਾ ਕੇ ਲਿਆ ਦੇ ਮੈਨੂੰ।